ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera. ਸ਼ੰਭੂ ਮੋਰਚੇ ਦਾ ਅੱਜ ਛੇਵਾਂ ਦਿਨ ਆ। ਛੇਵਾਂ ਦਿਨ ਬੇਹੱਦ ਖਾਸ ਹੈ ਕਿਉਂਕਿ ਅੱਜ ਸ਼ਾਮ ਨੂੰ ਛੇ ਵਜੇ ਚੰਡੀਗੜ੍ਹ ਦੇ ਵਿੱਚ ਬੇਹੱਦ ਅਹਿਮ ਚੌਥੇ ਗੇੜ ਦੀ ਮੀਟਿੰਗ ਹੋਣੀ ਹੈ। ਮੀਟਿੰਗ ਤੋਂ ਪਹਿਲਾਂ ਕਿਸ ਤਰੀਕੇ ਦੀ ਮੋਰਚੇ ਦੇ ਵਿੱਚ ਹਲਚਲ ਆ, Shambhu Border ਦੇ ਉੱਪਰ ਕੀ ਤਿਆਰੀਆਂ ਨੇ, ਗੱਲਬਾਤ ਕਰਾਂਗੇ। ਸਾਡੇ ਨਾਲ ਪ੍ਰਧਾਨ ਜੀ, ਲੱਗਦਾ ਪ੍ਰਧਾਨ ਜੀ ਕਿਤੇ ਚਾਲੇ ਵੀ ਪਾ ਰਹੇ ਨੇ। ਪ੍ਰਧਾਨ ਜੀ ਨੇ ਬਚਿੱਤਰ ਸਿੰਘ, ਜਿਹੜੇ ਕਿ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਦੇ ਪ੍ਰਧਾਨ ਨੇ। ਪ੍ਰਧਾਨ ਜੀ, ਮੀਟਿੰਗ ਸ਼ਾਮ ਨੂੰ ਆ, ਮੈਨੂੰ ਲੱਗਦਾ ਤੁਸੀਂ ਤਿਆਰੀਆਂ ਸਵੇਰੇ ਹੀ ਕਰ ਲਈਆਂ।
ਸਵੇਰੇ ਸਾਡੀ ਜਿਹੜੀ ਆ ਉੱਥੇ ਸਟੇਜ ਚੱਲਦੀ ਆ। ਵੇਖੋ, ਸਟੇਜ ਜਿਹੜੀ ਆ ਉਹ ਬਰਕਰਾਰ ਆ, ਲਗਾਤਾਰ ਚੱਲਣੀ ਆ। ਜਿਹੜੀ ਰਾਤ ਦੀ ਮੀਟਿੰਗ ਆ ਸਾਡੀ ਸੂਬਾ ਕਮੇਟੀ ਦੀ, ਸਾਡੀ ਸਾਡੀ ਟੀਮ ਜਾਣੀ ਆ, ਸੱਤ ਮੈਂਬਰੀ ਟੀਮ ਆ, ਇੱਕ ਗਰੁੱਪ ਵੱਲੋਂ ਦੋ ਫਾਰਮ ਆ, ਚੌਦਾਂ ਮੈਂਬਰੀ ਟੀਮ ਜਾਂਦੀ ਆ ਸਾਡੀ। ਉਹ ਜਿਹੜੀ ਰਾਤ ਨੂੰ ਜਾਣੀ ਆ, ਰਾਤ ਮੀਟਿੰਗ ਹੋਣੀ ਆ, ਉਹਦਾ ਸਿੱਟਾ ਜੋ ਨਿਕਲੂਗਾ ਉਹ ਕੱਲ੍ਹ ਸਵੇਰੇ ਉਹ ਵੀ ਸਟੇਜ ਤੋਂ ਹੀ ਲਾਉਂਚ ਹੋਣਾ ਆ। ਕੀ ਸਿੱਟਾ ਨਿਕਲਦਾ ਆ, ਬੇਸਿੱਟਾ ਰਹਿੰਦੀ ਆ, ਪੋਜ਼ੀਟਿਵ ਜਾਂਦੀ ਆ, ਨੈਗੇਟਿਵ ਜਾਂਦੀ ਆ, ਉਹ ਪਤਾ ਲੱਗੂਗਾ। ਜਿਹੜੀ ਸਾਡੀ ਸਟੇਜ ਦੀ ਕਾਰਵਾਈ ਆ ਉਹ ਬਰਕਰਾਰ ਰਹਿੰਦੀ ਆ ਰੋਜ਼ਾਨਾ, ਉਹਦੇ ਮੁਤਾਬਕ ਆਪਾਂ ਨੂੰ ਜਿਹੜੀ ਤਿਆਰੀ ਆ, ਹੁਣ ਸਟੇਜ ਤੇ ਜਾ ਰਹੇ ਆ। ਸਟੇਜ ਤੇ ਜਿੰਨੇ ਟਰੈਕਟਰ ਆ ਸਾਰੇ ਲਾਹ ਕੇ ਦੂਰ ਕਰਕੇ ਟਰੈਕਟਰਾਂ ਤੇ ਜਾ ਰਹੇ ਆ।
ਪ੍ਰਧਾਨ ਜੀ, ਇੱਕ ਗੱਲ ਹੋਰ ਮੈਂ ਪੁੱਛਣੀ ਸੀ, ਜਿਵੇਂ ਜਿਸ ਤਰੀਕੇ ਦੇ ਨਾਲ ਇਸ ਮੋਰਚੇ ਦੇ ਉੱਪਰ ਆਇਆਂ ਨੂੰ ਤੇਰਾਂ ਤਰੀਕ ਨੂੰ ਆਏ ਸੀਗੇ ਤੇ ਹੁਣ ਤੱਕ ਤਿੰਨ ਗੇੜ ਦੀ ਮੀਟਿੰਗ ਹੋ ਗਈ ਹੈ, ਚੌਥੇ ਗੇੜ ਦੀ ਮੀਟਿੰਗ ਆ। ਪਿਛਲੀ ਜਿਹੜੀ ਮੀਟਿੰਗ ਸੀ ਪੂਰੀ ਰਾਤ ਚੱਲੀ ਸੀ ਔਰ ਕਾਫੀ ਸਕਾਰਾਤਮਕ ਵੀ ਰਹੀ ਸੀ। ਅੱਜ ਲੱਗਦਾ ਕਿ ਜਿਹੜਾ ਐਮਐਸਪੀ ਲੈ ਕੇ ਜਿਹੜਾ ਰੇੜਕਾ ਬਣਿਆ ਹੋਇਆ, ਜਿਹੜਾ ਪੇਚ ਫਸਿਆ ਹੋਇਆ, ਕਿਤੇ ਨਾ ਕਿਤੇ ਕਲੀਅਰ ਹੋ ਜਾਊਗਾ?
ਪਿਛਲੇ ਜਿਹੜੀ ਮੀਟਿੰਗ ਸੀ ਉਹਦੇ ਵਿੱਚ ਮੈਂ ਖੁਦ ਬੈਠਾ ਸੀਗਾ, ਉਹਦੇ ਵਿੱਚ ਸਾਰੀ ਵਿਚਾਰ ਵਟਾਂਦਰਾ ਬਹੁਤ ਲੰਬਾ ਚੌੜਾ ਚੱਲਿਆ ਔਰ ਲੰਬਾ ਜਿਹੜੀ ਬਾਤਚੀਤ ਚੱਲਣ ਤੋਂ ਬਾਅਦ ਦੇ ਵਿੱਚ ਜਿਹੜੀ ਮੀਟਿੰਗ ਸੀ ਉਹ ਕੁਝ ਹੱਦ ਤੱਕ ਜਿਹੜੀ ਆ ਉਹ ਪੋਜ਼ੀਟਿਵ ਆ, ਕੁਝ ਨੈਗੇਟਿਵ ਆ। ਜਦੋਂ ਉਸ ਤੋਂ ਬਾਅਦ ਜੋ ਫਿਰ ਅਗਾੜੀ ਗੱਲ ਹੋਈ, ਚਲੋ ਦਬਾਅ ਸੀਗਾ ਸਰਕਾਰ ਦੇ ਉੱਤੇ, ਪੂਰਾ ਪ੍ਰੈਸ਼ਰ ਆ ਮੋਰਚਿਆਂ ਦਾ। ਤਿੰਨੋਂ ਮੋਰਚੇ ਤੁਹਾਨੂੰ ਪਤਾ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਬੈਠੇ ਨੇ, ਰੋਜ਼ਾਨਾ ਹੀ ਲੋਕ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਨੇ, ਅਗਾੜੀਓਂ ਜਿਹੜਾ ਪ੍ਰਸ਼ਾਸਨ ਆ ਉਹ ਗੋਲਾਬਾਰੀ ਕਰ ਰਿਹਾ। ਉਸ ਕਰਕੇ ਜਿਹੜਾ ਪੂਰੇ ਤੌਰ ਦੇ ਉੱਤੇ ਫਸੀ ਹੋਈ ਮੀਟਿੰਗ ਜਿਹੜੀ ਆ ਮੁੜ ਕੇ ਰਾਤ ਤਿੰਨ ਵਜੇ ਜਿਹੜੀ ਆ ਅਸੀਂ ਉੱਠ ਕੇ ਫਿਰ ਵਾਪਸੀ ਸਮਾਪਤੀ ਕੀਤੀ ਕਿ ਚਲੋ ਅਗਲਾ ਟਾਈਮ ਮੰਗ ਲਿਆ ਸਰਕਾਰ ਨੇ। ਉਹਦੇ ਉੱਤੇ ਜਿਹੜਾ ਆ ਇੱਕ ਚੀਜ਼ ਆਪਾਂ ਕਲੀਅਰ ਕਰਦੇ ਹਾਂ ਕਿ ਅਸੀਂ ਸਰਕਾਰ ਨੂੰ ਇਹ ਗੱਲ ਕਹੀ ਆ ਕਲੀਅਰ ਕੱਟ ਦੇ ਵਿੱਚ, ਜਾਂ ਤੇ ਐਮਐਸਪੀ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਤੇ ਕਰਜ਼ਾ ਮੁਕਤੀ ਔਰ ਬਾਕੀ ਜਿਹੜੀਆਂ ਮੰਗਾਂ ਨੇ ਨਾਲ ਸਾਰੀਆਂ, ਇਹ ਤਿੰਨ ਮੰਗਾਂ ਤੇ ਜਾ ਕੇ ਸਾਡੀ ਜਿਹੜੀ ਕੁੰਡੀ ਫਸ ਜਾਂਦੀ ਹੈ। ਇਹ ਤਿੰਨ ਮੰਗਾਂ ਦੇ ਉੱਤੇ ਪੂਰਨ ਤੌਰ ਦੇ ਉੱਤੇ ਭਰੋਸਾ ਲੈ ਕੇ ਆਓ ਕਿ ਅਸੀਂ ਇਹਦੇ ਵਿੱਚ ਤੁਹਾਡੇ ਨਾਲ ਬੈਠ ਕੇ ਜਿਹੜੀ ਮੀਟਿੰਗ ਕਰ ਰਹੇ ਹਾਂ, ਇਹ ਤਿੰਨ ਮੰਗਾਂ ਦੇ ਉੱਤੇ ਹੱਲ ਕਰਾਂਗੇ ਤਾਂ ਗੱਲ ਚੱਲ ਰਹੇ, ਨਹੀਂ ਤੇ ਜਿਹੜੀ ਮੀਟਿੰਗਾਂ ਰੱਖਣ ਦਾ ਕੋਈ ਫੈਸਲਾ ਨਹੀਂ। ਉਹਨਾਂ ਨੇ ਟਾਈਮ ਮੰਗ ਲਿਆ ਆਪਣੇ ਕੋਲੋਂ ਕਿ ਸਾਨੂੰ ਸੋਮਵਾਰ ਦਾ ਟਾਈਮ ਦਿਓ। ਅਸੀਂ ਕਿਹਾ ਨਹੀਂ, ਪਹਿਲਾਂ ਮੰਗਲਵਾਰ ਦਾ ਮੰਗਦੇ ਸੀ, ਹਫ਼ਤੇ ਦਾ ਮੰਗਦੇ, ਹਫ਼ਤੇ ਤੋਂ ਫਿਰ ਚਾਰ ਦਿਨ ਤੇ ਆ ਕੇ ਚਾਰ ਦਿਨ ਤੋਂ ਵੀ ਅਸੀਂ ਕਿਹਾ ਵੀ ਨਹੀਂ, ਇਹ ਕੰਮ ਨਹੀਂ ਬਣਨਾ, ਕਿਉਂਕਿ ਜਿੰਨੀ ਸਾਡੀ ਨੌਜਵਾਨੀ ਆ, ਯੂਥ ਆ ਸਾਡਾ, ਉਹ ਬਹੁਤ ਕਾਹਲਾ ਆ। ਸਾਡੇ ਜਿਹੜੇ ਨਾਲ ਆਏ ਲੋਕ ਨੇ ਉਹ ਬਹੁਤ ਕਾਹਲੇ ਨੇ ਕਿ ਅਸੀਂ ਜਾਂ ਸਾਨੂੰ ਅੱਗੇ ਲੈ ਕੇ ਜਾਓ,
ਜਲਦੀ ਜਲਦੀ ਫੈਸਲਾ ਲਓ।
ਜਾਂ ਕੋਈ ਫੈਸਲਾ ਹੋਵੇ। ਅਸੀਂ ਕਹਿੰਦੇ ਦੱਸੋ ਕੀ ਕਰਨਾ। ਫਿਰ ਸੀਐਮ ਭਗਵੰਤ ਮਾਨ ਨੇ ਵੀ ਗੱਲ ਕੀਤੀ ਕਿ ਇਹ ਮੇਰੇ ਬਰੂਹਾਂ ਤੇ ਬੈਠੇ ਨੇ, ਇਹਨਾਂ ਨਾਲ ਗੱਲਬਾਤ ਜਿਹੜੀ ਆ ਉਹ ਕਰਕੇ ਜੋ ਹੱਲ ਆ ਹੱਲ ਕੱਢਿਆ ਜਾਵੇ। ਹੱਲ ਕਿਉਂਕਿ ਵੇਖੋ, ਸਾਡਾ ਬੈਰੀਕੇਡ ਤੋੜਨਾ ਮਸਲਾ ਨਹੀਂਗਾ, ਸਾਡਾ ਅੱਗੇ ਜਾਣਾ, ਦਿੱਲੀ ਜਾਣਾ, ਕੁਛ ਕਰਨਾ ਕੋਈ ਮਸਲਾ ਨਹੀਂਗਾ, ਮਸਲਾ ਸਾਡਾ ਹੱਲ। ਵੇਖੋ, ਸਾਡੇ ਜਿਹੜੇ ਕਾਨੂੰਨਾਂ ਤੇ ਬਾਰਾਂ ਸ਼ਰਤਾਂ ਸਾਡੀਆਂ, ਬਾਰਾਂ ਸ਼ਰਤਾਂ ਦੇ ਉੱਤੇ ਫੈਸਲਾ ਦੇ ਦੇਣ, ਅੱਜ ਅਸੀਂ ਖੁਸ਼ੀ-ਖੁਸ਼ੀ ਆਪਣੇ ਘਰਾਂ ਨੂੰ ਚਲੇ ਜਾਵਾਂਗੇ। ਇਹ ਜਦੋਂ ਗੱਲਬਾਤ ਹੋਈ, ਫਿਰ ਉਹਨਾਂ ਨੇ ਅੱਜ ਦੀ ਮੀਟਿੰਗ ਸਾਡੇ ਕੋਲ ਮੰਗੀ। ਹੁਣ ਸ਼ਾਮ ਨੂੰ ਮੀਟਿੰਗ ਕੀ ਨਿਕਲਦੀ ਆ, ਕੀ ਨਹੀਂ ਨਿਕਲਦੀ, ਇਹ ਤੇ ਤੁਹਾਨੂੰ ਪਤਾ, ਸਮਾਂ ਦੱਸਦਾ, ਸਮੇਂ ਦੇ ਮੁਤਾਬਕ ਆ। ਪਰ ਅੱਜ ਜਿਹੜੀ ਮੀਟਿੰਗ ਆ ਸਾਡੀ, ਇਹ ਮੇਰੇ ਹਿਸਾਬ ਨਾਲ ਜਿਹੜੀ ਆ ਜਥੇਬੰਦੀਆਂ ਦੇ ਵਿੱਚ ਆਖਰੀ ਹੋਊਗੀ। ਇਸ ਤੋਂ ਅਗਾੜੀ ਮੀਟਿੰਗ ਮੁਸ਼ਕਲ ਆ, ਸੰਭਵ ਨਹੀਂ ਹੈਗੀ। ਸਾਰੇ ਜਥੇਬੰਦੀਆਂ ਦੀ ਇਹ ਆਵਾਜ਼ ਆ ਕਿ ਅੱਜ ਦੀ ਮੀਟਿੰਗ ਤੋਂ ਅਗਾੜੀ ਜਿਹੜੀ ਮੀਟਿੰਗ ਨਾ ਕੀਤੀ ਜਾਵੇ, ਫਿਰ ਜੋ ਹੋਊਗਾ ਉਹ ਦੇਖੀ ਜਾਊਗੀ। ਕਿਉਂਕਿ ਪਿਛਲੀ ਵਾਰ ਅਸੀਂ ਇਹ ਚੀਜ਼ ਮੰਗੀ ਆ ਵੀ ਜੇ ਨਹੀਂ ਤੇ ਸਾਨੂੰ ਦਿੱਲੀ ਦਾ ਰਸਤਾ ਦਿਓ, ਕਿਉਂਕਿ ਸੰਵਿਧਾਨ ਹੱਕ ਆ ਸਾਨੂੰ ਦਿੱਲੀ ਜਾਣਾ, ਦਿੱਲੀ ਵਾਸਤੇ ਆਏ ਆ ਅਸੀਂ, ਕੋਈ ਹੁੰਡਰਬਾਜ਼ ਨਹੀਂ। ਵੇਖੋ, ਪਿਛਲੀ ਵਾਰੀ ਅਸੀਂ ਬਾਰਾਂ ਮਹੀਨੇ ਤੇ ਸਤਾਰਾਂ ਦਿਨ ਦਿੱਲੀ ਰਹੇ ਆ ਔਰ ਸਤਾਰਾਂ ਦਿਨਾਂ ਦੇ ਵਿੱਚ ਕਿਸੇ ਸਾਡੇ ਕਿਸਾਨ ਆਗੂ ਨੇ ਜਾਂ ਕਿਸੇ ਵਰਕਰ ਨੇ ਜਾਂ ਕਿਸੇ ਸਾਡੇ ਵਲੰਟੀਅਰ ਨੇ ਇੱਕ ਦਿੱਲੀ ਦੇ ਬਰੂਹਾਂ ਤੇ ਫੁੱਲ ਵੀ ਨਹੀਂ ਕਿਸੇ ਦਾ ਤੋੜਿਆ। ਲੋਕਾਂ ਨੇ ਸਾਨੂੰ ਬਹੁਤ ਵੱਡਾ ਰਿਸਪੌਂਸ ਦਿੱਤਾ। ਕਿਉਂ ਦਿੱਤਾ? ਕਿਉਂਕਿ ਅਸੀਂ ਹਰ ਧੀਆਂ ਭੈਣਾਂ ਦੀ, ਹਰ ਪਰਿਵਾਰ ਦੀ, ਆਪਣਾ ਪਰਿਵਾਰ ਸਮਝ ਕੇ, ਆਪਣੀਆਂ ਭੈਣਾਂ ਸਮਝ ਕੇ, ਮਾਤਾਵਾਂ ਸਮਝ ਕੇ ਅਸੀਂ ਉੱਥੇ ਰਹੇ। ਅਸੀਂ ਸਾਡੇ ਲੋਕਾਂ ਨੇ ਹੁੰਡਰਬਾਜ਼ੀ ਨਹੀਂ ਕੀਤੀ, ਬਦਸਲੂਕੀ ਨਹੀਂ ਕਿਸੇ ਨੇ ਕੀਤੀ, ਕੋਈ ਵੀ ਇਹੋ ਜਿਹਾ ਨੈਗੇਟਿਵ ਪੁਆਇੰਟ ਨਹੀਂ ਆਇਆ ਕਿ ਜਿਹਦੇ ਨਾਲ ਜਥੇਬੰਦੀਆਂ ਨੂੰ ਕੋਈ ਜਿਹੜੀ ਆ ਉਹ ਨਮੋਸ਼ੀ ਦਾ ਸਾਹਮਣਾ ਕਰਨਾ ਪਏ। ਇਸ ਕਰਕੇ ਜਿਹੜਾ ਸਾਡਾ ਹੁਣ ਵੀ ਦਿੱਲੀ ਕੂਚ ਦਾ ਜਿਹੜੀ ਬਹੁਤ ਜ਼ਿਆਦਾ ਵੱਡੀ ਤਿਆਰੀ ਆ।
ਤਾਂ ਇਹ ਨੇ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਦੇ ਪ੍ਰਧਾਨ ਬਚਿੱਤਰ ਸਿੰਘ, ਜਿਨ੍ਹਾਂ ਨੇ ਸਾਫ਼ ਕੀਤਾ ਕਿ ਜਿਹੜੀ ਅੱਜ ਦੀ ਮੀਟਿੰਗ ਹੋਣੀ ਹੈ, ਇਸ ਤੋਂ ਬਾਅਦ ਸ਼ਾਇਦ ਅਗਲੀ ਮੀਟਿੰਗ ਨਹੀਂ ਹੋਵੇਗੀ। ਬਹੁਤ ਮੀਟਿੰਗਾਂ ਹੋ ਗਈਆਂ। ਅੱਜ ਦੀ ਮੀਟਿੰਗ ਦੇ ਵਿੱਚ ਜਾਂ ਤਾਂ ਫੈਸਲਾ ਆਵੇਗਾ ਜਾਂ ਫਿਰ ਜਿਸ ਦੀ ਖਾਤਰ ਇਹ ਮੋਰਚਾ ਸ਼ੰਭੂ ਤੋਂ ਰੁਕਿਆ ਹੋਇਆ, ਦਿੱਲੀ ਕੂਚ ਦੀ ਗੱਲ ਕੀਤੀ, ਉਹ ਦਿੱਲੀ ਕੂਚ ਵੱਲ ਚਾਲੇ ਪਾਏ ਜਾਣਗੇ। ਔਰ ਇਸ ਤੋਂ ਅੱਗੇ ਸ਼ਾਇਦ ਹੁਣ ਕਿਸਾਨ ਹੋਰ ਮੀਟਿੰਗ ਦੀ ਕੋਈ ਵੀ ਗੱਲਬਾਤ ਜਾਂ ਕੇਂਦਰ ਨੂੰ ਮੌਕਾ ਨਹੀਂ ਦੇਣਗੇ। ਜੋ ਵੀ ਕੇਂਦਰ ਨੇ ਫੈਸਲਾ ਲੈਣਾ ਹੋਏਗਾ, ਉਹ ਇਸ ਮੀਟਿੰਗ ਦੇ ਵਿੱਚ, ਅੱਜ ਜਿਹੜੀ ਸ਼ਾਮ ਨੂੰ ਮੀਟਿੰਗ ਹੋਣੀ ਉਸ ਦੇ ਵਿੱਚ ਲੈਣਗੇ, ਜਾਂ ਫਿਰ ਅਗਰ ਮੀਟਿੰਗ ਦੇ ਵਿੱਚ ਕੋਈ ਸਹਿਮਤੀ ਨਹੀਂ ਬਣਦੀ ਤਾਂ ਅੱਗੇ ਕੀ ਰੂਪ ਰਹਿਣੀ ਹੈ ਮੋਰਚੇ ਦੀ, ਕਿਸ ਤਰੀਕੇ ਦੇ ਨਾਲ ਅੱਗੇ ਵਧਣਾ, ਉਸ ਦੇ ਉੱਪਰ ਫੋਕਸ ਕਰਕੇ ਅਗਲਾ ਫੈਸਲਾ ਕਿਸਾਨ ਜਥੇਬੰਦੀਆਂ Shambhu Border ਦੇ ਉੱਪਰ ਲੈਣਗੀਆਂ। ਤਾਂ ਜਿਵੇਂ ਹੀ ਮੀਟਿੰਗ ਤੋਂ ਬਾਅਦ ਅਪਡੇਟ ਆਵੇਗੀ, ਤੁਹਾਨੂੰ ਸਭ ਤੋਂ ਪਹਿਲਾਂ ਅਸੀਂ Dainik Savera ਦੇ ਉੱਪਰ ਅਪਡੇਟ ਕਰਾਂਗੇ। ਤੁਸੀਂ ਦੇਖਦੇ ਰਹੋ Dainik Savera.